ਚੜ ਗਿਆ ਚੜ ਗਿਆ ਚੜ ਗਿਆ ਚੜ ਗਿਆ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੀਂ ਵੀਡੀਓ ਦੇ ਵਿੱਚ। ਤੇ ਬਾਈ ਅੱਜ ਹੋਰ ਅਮਨੇ ਵੀਰੇ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ ਵਧੀਆ।
ਅੱਜ ਬਾਈ ਛੁੱਟੀ ਪਰ ਐ, ਏਜੰਸੀ ਗਏ ਨਹੀਂ ਅੱਜ।
ਵਧੀਆ
ਅੱਜ ਫਿਰ ਅੱਜ ਪਰਚੀ ਲੱਗਿਆ ਲੋਡ ਕਰਾਉਣ।
ਅੱਜ ਪਰਚੀ ਲਾਉਣ ਲੱਗਿਆ ਹਾਂ।
ਤੇ ਆਪਣਾ ਗੰਨਾ ਦਾ ਬਾਈ ਬੂਟਿਆਂ ਵਾਲਾ ਇਹ, ਠੀਕ ਆ। ਤੇ ਬੂਟੇ ਠੀਕ ਆ, ਹਾਂ ਪਹਿਲੇ ਸਾਲ ਦੇ ਬੂਟੇ ਆ ਬਾਈ, ਹਾਂ ਬੂਟੇ ਠੀਕ ਚੱਲੇ ਆ।
ਬੂਟੇ ਤੇਰੇ ਵਧੀਆ ਚੱਲੇ ਜੱਗੂ ਇਹ। ਪਹਿਲੇ ਸਾਲ ਦੇ ਹੀ ਆ।
ਦੋ ਵਿੱਘੇ ਥਾਂ ਅਮਨੇ ਜੀ, ਇੱਕ ਪਰਚੀ ਹੋ ਜਾਣੀ ਪੂਰੀ।
ਆਪਾਂ ਕਹੀ ਜਾਂਦੇ ਆਪਣੇ ਏਰੀਏ 'ਚ ਜ਼ਿਆਦਾ ਬੂਟੇ ਆ।
ਹਾਂ
ਮੈਂ ਇਹਨਾਂ ਨੂੰ ਚਾਚੇ ਨਾਲ ਦੀ ਵੀਡੀਓ ਦੇਖਦਾ ਤਾ, ਕਮੈਂਟ 'ਚ ਪੜ੍ਹਦਾ ਤਾ ਮੈਂ।
ਹਾਂ ਹਾਂ,
ਬਾਈ ਨੇ ਗੁਰਦਾਸਪੁਰ ਦੇ ਨੇ ਕਰਿਆ ਵਾ ਇੱਕ ਨੇ ਕਮੈਂਟ, ਪਤਾ ਨਹੀਂ ਤੇਰੀ ਉਹਦੀ ਵੀਡੀਓ ਯਾਰ, ਤੇਰੀ ਦੀ ਤੇਰੀ ਚ ਦੇ ਜਿਹੜਾ ਆਪਾਂ ਨੇ ਸਰੋਂ ਦੀ ਪਾਈ ਤੀ, ਕਹਿੰਦਾ ਬਈ ਗੁਰਦਾਸਪੁਰ ਵੀ ਬਹੁਤ ਸਾਡੇ ਤੀਹ ਤੀਹ ਚਾਲੀ ਚਾਲੀ ਕਿੱਲੇ ਇਕੱਠੇ ਹੀ ਲਾਏ ਵੇ ਆ।
ਅੱਛਾ, ਉਹ ਮੇਰੀ ਜੀ ਤਾਂ ਹਾਂ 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 ਗੁਰਦਾਸਪੁਰ ਅਮਨੇ ਉਹ ਏਰੀਆ ਨਾ ਇੱਧਰ ਦਸੂਹਾ ਮੁਕੇਰੀਆਂ ਸਾਈਡ ਹੁਸ਼ਿਆਰਪੁਰ, ਉਹ ਏਰੀਆ ਬਾਰਡਰ ਆ, ਉੱਧਰ ਬਹੁਤ ਬੂਟਾ ਹੈ।
ਹਾਂ ਉੱਧਰ ਹੋਊਗਾ, ਹਾਂ ਸਹੀ ਗੱਲ।
ਤੇ ਟਰਾਲਾ ਬਾਈ ਸੋਲਾਂ ਫੁੱਟਾ ਲੱਗੇ ਹੋਏ ਲੋਡ ਕਰਨ, ਅਰਜਨ ਟਰੈਕਟਰ ਮਗਰ ਬਿੰਦਰ ਵਾਲਾ ਟਰੈਕਟਰ ਆਪਣੇ ਕੋਲ ਹੈਗਾ ਬਾਈ।
ਬਿੰਦਰਾ ਟਰੈਕਟਰ ਹੈ
ਤੇ ਤੁਹਾਨੂੰ ਪਤਾ ਥੋੜੀ ਟਾਈਮ ਦੀ ਦਿੱਕਤ ਹੈ, ਉਹਦੇ ਕਰਕੇ ਹੈ।
ਨਾਲੇ ਉਹ ਕਹਿੰਦੇ ਨਹੀਂ ਹੁੰਦੇ ਜਿਸਕਾ ਕੰਮ ਉਸੀ ਕੋ ਸਾਜੇ।
ਹਾਂ
ਬਿੰਦਰ ਨੂੰ ਤਾਂ ਇਹ ਤਾਂ ਉਮਰੇ ਲੰਘ ਗਈ ਹੁਣ ਮੇਲੇ 'ਚ ਜਾਂਦੇ ਕਿ ਨਹੀਂ, ਆਹ ਚੱਕਰ ਹੈ।
ਮਿੱਲ ਚ ਉਹੀ ਗੱਲ ਆ, ਹਾਂ ਪਹਿਲਾਂ ਵੀ ਅਮਨ ਦੀ ਪਿਛਲੇ ਸਾਲ ਵੀ ਬਿੰਦਰ ਤੇ ਹੀ ਕਰਾਇਆ ਤਾਂ ਦੋ ਤਿੰਨ ਪਰਚੀਆਂ ਆਪ ਗੇਰਤੀਆਂ ਤੀਆਂ।
ਨਾ ਨਾ ਸਹੀ ਆ, ਤਜਰਬਾ ਵੀ ਬਾਈ ਦੇਖ ਕੇ ਗੱਲ ਕਰਕੇ ਕਹਿੰਦੇ ਆ।
ਤੇ ਹਾਂ ਦੂਆ ਗੇਟ ਲੱਗਿਆ ਉੱਪਰ ਜਾਣਾ, ਉਹ ਬਿੰਦਰ ਉੱਪਰ ਚੜਿਆ ਹੋਇਆ ਬਾਈ, ਦੇਖ ਲੈ ਨਾਲ ਦੀ ਨਾਲ ਆਪ ਲੱਗਿਆ ਲੋਡ ਨਾਲ ਹੋ ਕੇ ਕਰਾਉਣ।
ਏਦਾਂ ਹੀ ਆ ਬਾਈ, ਏਦਾਂ ਹੀ ਆ ਫਿਰ ਰਸਤੇ 'ਚ ਤੰਗ ਹੋਣ ਨਾਲੋਂ
ਹੈਂ ਭਰੀ ਮੜੀ ਜੀ ਵੀ ਹਲਦੀ ਜਦੇ ਸੈੱਟ ਹੁੰਦੀ ਨਾਲ ਲੱਗਦੀ, ਉਹ ਪੱਧਰ ਆਇਆ ਨਾ।
ਵਧੀਆ। ਉਹਨੂੰ ਪਤਾ ਯਾਰ ਵੀ ਕਿੱਧਰ ਨੂੰ ਸਹੀ ਰਹਿਣਾ ਕਿੱਧਰ ਨੂੰ ਨਹੀਂ, ਕਿ ਨਹੀਂ।
ਹਾਂ ਉਹੀ ਗੱਲ ਹੈ।
ਇਹ ਬੰਦੇ ਅਣਜਾਣ ਹੈ ਥੋੜੇ ਜਿਹੇ ਹਲੇ,
ਹਾਂ ਨਵੇਂ ਆ
ਬੰਦੇ
ਬੰਦੇ ਅਣਜਾਣ ਹੈ,
ਥੋੜੇ ਜਿਹੇ, ਨਵੇਂ ਆ ਨਾ।
ਅੱਛਾ ਇੱਕ ਬੰਦਾ ਪੁਰਾਣਾ ਹੈ ਨਾ ਜੇ ਬਸ।
ਨਵੇਂ ਬੰਦੇ ਆ ਨਾ।
ਉਦਾਂ ਪੁਰਾਣੇ ਆ ਪਰ ਗੰਨੇ ਦੇ ਕੰਮ ਚ ਹੋਆ ਦੀ ਉਦਾਂ
ਹਾਂ ਹਾਂ ਉਹ ਤਾਂ ਹੈ,
ਗੰਨੇ ਦਾ ਕੰਮ ਘੱਟ ਕਰਿਆ ਇਹਨੇ,
ਤਾਂ ਪੁਰਾਣੇ
ਠੀਕ ਆ ਠੀਕ ਆ। ਅੱਛਾ ਟਾਇਰ ਜਮਾ ਹੀ ਨਵੇਂ ਪਵਾ ਲਏ।
ਟਾਇਰ ਨਵੇਂ ਪਵਾਤੇ।
ਚਾਰੇ
ਅੱਛਾ ਆਦਾ ਬਹਿ ਬਹਿ ਕਰਾਤੀ ਬਾਈ, ਬੀਕੇਟੀ ਦੇ ਟਾਇਰ ਪਵਾਤੇ, ਚੌਖੜਾ ਹੀ ਨਵਾਂ।
ਕਿੰਨੇ ਦੇ ਪਏ ਇਹ?
ਲੋ ਜੀ ਆ ਕਰੋ ਚੈੱਕ। ਪਹਿਲਾਂ ਟਾਇਰ ਕੱਟੇ ਦੇ ਅੱਛਾ ਇਹਨੂੰ।
ਚਾਰੇ ਚਾਰ
ਚਾਰੇ ਚਾਰੇ
ਅੱਛਾ
ਦੋ ਘੱਟ ਅੱਸੀ, ਉਹੀ ਅਠੱਤਰ ਹਜ਼ਾਰ
ਹਾਂ
ਉਹੀ ਵੀਹ ਹਜ਼ਾਰ ਦਾ ਟਾਇਰ ਪੈ ਗਿਆ ਇੱਕ,
ਵੀਹ
ਹਾਂ ਵੀਹ ਦਾ
ਠੀਕ ਆ।
ਦਾ ਮੰਨ ਕੇ ਚੱਲ। ਹਾਂ
ਦੂਏ ਫਿਰ ਇਹਨੂੰ ਵਿੱਚ ਕਟਾਤੇ।
ਉਹ ਵਿੱਚ ਕਰਾ ਤੇ।
ਅੱਛਾ ਵਿੱਚ ਕਟਾਤੇ, ਠੀਕ ਹੈ ਠੀਕ।
ਤੇ ਟਰੈਕਟਰ ਤੇ ਵੀ ਨਵੇਂ ਪਵਾਏ ਦੇ ਨਾ,
ਹਾਂ
ਹੋ ਗਿਆ ਮੈਂ ਕਹਿੰਦਾ ਦੋ ਕੁ ਸਾਲ
ਇਹ ਟਰਾਲਾ ਬਾਈ ਹੁਣੀ, ਟਰਾਲਾ ਵੀ ਆਪਣੇ ਹੁਣੀ ਲਿਆ, ਕਿੰਨਾ ਟਾਈਮ ਹੋਇਆ ਜੀ?
ਉਹਦੇ ਹੋ ਗਿਆ ਭਾਈ, ਛੇ ਮਹੀਨੇ ਵੀ ਨਹੀਂ ਹੋਏ।
ਤੇ ਛੇ ਮਹੀਨੇ ਹੋਏ ਨੇ, ਠੀਕ ਆ। ਮਤਲਬ ਕਿ
ਰੰਗ ਰੁੰਗ ਪਹਿਲਾਂ ਹੀ ਕਰਿਆ ਫਿਰ?
ਹਾਂ ਹਾਂ
ਰੰਗ ਨਾਲ ਦਾ ਹੀ ਆ।
ਅੱਛਾ ਨਵਾਂ ਲਿਆ ਤਾਂ ਇਹ।
ਹੂੰ ਟਰਾਲਾ ਵਧੀਆ ਬਾਈ, ਐ ਨਾ ਦੇਖੋ ਨਿੱਗਰ ਆ ਪੂਰਾ, ਹੁੱਕ ਹੱਕ ਬਹੁਤ ਭਾਰੀ ਆ ਟਰਾਲੇ ਦੀ। ਲੋ ਇੱਕ ਪੰਗਾ ਬਾਈ ਹੋਰ ਪੈ ਗਿਆ, ਲਾਮ ਹੈਗੀ ਲੰਬੀ, ਮੀਂਹ ਪੈ ਗਿਆ ਆ ਕਾਲੇ ਬਾਈ ਵਾਲੇ ਖੇਤ ਚ ਗੰਨਾ ਕਾਲਾ।
ਹੂੰ
ਇੱਧਰ ਦੇਖ ਲਓ ਆਮਨੇ ਪਾਣੀ, ਹੈਂ ਪਾਣੀ ਲਾਇਆ ਨਹੀਂ, ਮੀਂਹ ਦਾ ਪਾਣੀ ਖੜਾ ਆ।
ਉਹੀ ਹੈ ਨਾ, ਇਹ ਲਾਇਆ ਨਹੀਂ ਨਾਲੇ ਪਾਣੀ, ਮੀਂਹ ਦਾ ਪਾਣੀ ਹੈ ਬਾਈ।
ਕਾਲੇ ਦੀ ਇੰਨੇ ਚੋਂ ਇੱਕ ਪਰਚੀ ਹੋਈ ਆ।
ਗੰਨਾ ਵੀ ਵਧੀਆ ਇਹਦਾ ਬਾਈ।
ਹਾਂ ਅਮਨੇ ਵੀਰੇ, ਜਿਹੜਾ ਗੰਨਾ ਬੂਟਿਆਂ 'ਚ ਨਾ ਉਹ ਹੌਲਾ ਹੁੰਦਾ, ਉਹਦਾ ਵੀਰ ਵਜਨ ਘੱਟ ਹੁੰਦਾ, ਠੀਕ ਆ।
ਬਾਕੀ ਹੁਣ ਆਇਆ ਨਾ। ਹਾਂ ਹਾਂ, ਬਾਕੀ
ਹੁਣ ਹਿਸਾਬ ਲਾ ਲਾ ਵੀ ਇਹਨਾਂ ਨੂੰ, ਉਹ ਦੇਖੋ ਬਾਈ ਕਿੱਥੋਂ ਤੋਂ ਗੰਨਾ ਆ ਰਿਹਾ ਚੱਕ ਕੇ ਹੌਲੀ ਹੌਲੀ, ਲਾਮ ਬਹੁਤ ਹੈ।
ਪਿਆ ਹੁਣ ਬੂਟੇ ਹੁੰਨੇ ਆ। ਬਾਕੀ ਆਏ ਹੁਣ ਵਿੱਚ ਵੀ ਨਹੀਂ ਬਾੜ ਸਕਦੇ, ਗਿੱਲਾ ਪਿਆ ਇਹ।
ਵਿੱਚ ਵੀਰੇ ਵੜਨਾ ਹੀ ਨਹੀਂ ਵਿੱਚ, ਤੈਨੂੰ ਕਿਹਾ ਵੀ ਖਾਲੀ ਇਹਦਾ, ਮੈਨੂੰ ਕਹਿੰਦਾ ਕਹਿੰਦਾ ਵਿੱਚ ਵਾੜ, ਮੈਂ ਕਿਹਾ ਖਾਲੀ ਟਰੈਕਟਰ ਨਹੀਂ ਨਿਕਲਣਾ ਵਿੱਚ ਤੇ ਤੁਸੀਂ ਭਰੇ ਦੀ ਗੱਲ ਕਰਦੇ ਆ।
ਹਾਂ, ਨਹੀਂ ਨਹੀਂ, ਖਾਲੀ ਨਹੀਂ ਨਿਕਲਣਾ, ਸਹੀ ਗੱਲ। ਹਾਲੇ ਕੱਲ੍ਹ ਦਾ ਮੀਂਹ ਪਿਆ।
ਇਹਨੂੰ ਐਂ ਕਹਿ ਤਾ ਯਾਰ ਵੀ ਦੋ ਚਾਰ ਸੌ ਵੱਧ ਲੈ ਲਿਓ, ਪੰਜ ਸੌ ਰੁਪਈਆ, ਵੀ ਟਰਾਲੀ ਬਾਈ ਬਾਹਰ ਖੜ ਕੇ ਲੱਦ ਹੋਣੇ ਆ, ਠੀਕ ਨੀ।
ਹੂੰ ਨਹੀਂ ਸਹੀ ਆ, ਸਹੀ ਆ।
ਹਜੇ ਯਾਰ ਇਹਦਾ ਰੌਲਾ ਪਹੀ ਦਾ।
ਤੇ ਗਾਮਾ ਭਰੀ ਆ ਤੇ ਚੱਕ ਲੂੰਗਾ, ਚੱਕਣਾ ਨਹੀਂ।
ਲਓ ਜੀ, ਇਹ ਬੰਦੇ ਬਾਈ ਹੈਗੇ ਨੇਪਾਲੀ, ਠੀਕ ਆ।
ਨੇਪਾਲ ਦੇ ਹੋ ਤੁਸੀਂ?
ਹਾਂ ਹਾਂ ਨੇਪਾਲੀ ਆ ਸਾਰੇ ਬੰਦੇ ਇਹ।
ਨੇਪਾਲ, ਨੇਪਾਲ ਕਿੱਥੇ ਦੇ?
ਸਰਲਾਹੀ ਜ਼ਿਲ੍ਹਾ, ਪ੍ਰਦੇਸ਼ ਨੰਬਰ ਦੋ, ਜਨਕਪੁਰ।
ਇਹ ਯਾਰ ਇਹ ਬਾਰਡਰ ਏਰੀਆ ਦੇ ਹੀ ਆ, ਬਾਰਡਰ ਏਰੀਆ
ਮੋਤਾਰੀ ਕਿੱਥੇ ਕਾ ਮੋਤਾਰੀ?
मोतारी मेरे सब नाली है क्या, जरा
ਨਹੀਂ
ਮੇਰੇ ਮੈਂ ਨਾਲ ਮੋਤਾਰੀ ਦਾ ਬੰਦਾ ਬਾਹਰ।
रोपड़ नवा शहर हो गया जी, जे नहीं है क्या।
ਅੱਛਾ ਅੱਛਾ,
ਨਾ, ਤੁਸੀਂ ਬਾਰਡਰ ਏਰੀਆ ਦੇ ਹੀ ਆ ਨਾਲੇ
हाँ जी हाँ जी हाँ जी, बॉर्डर से ग्यारह किलोमीटर की दूरी है,
ਬਾਰਡਰ ਏਰੀਆ ਬਿਹਾਰ ਦੇ ਨਾਲ ਹੈ, ਬਿਹਾਰ ਦੇ ਨਾਲ ਆ ਯਾਰ।
ਬਾਰਡਰ ਏਰੀਆ ਦੇ। ਹਾਂ ਠੀਕ ਆ ਠੀਕ ਆ ਠੀਕ ਆ।
बिहार के नाल है जी।
ਹਾਂ, ਮੇਰੇ ਨਾਲ ਤਾਂ ਉੱਥੇ ਬੰਦਾ ਇੱਕ ਮੋਤਾਰੀ ਦਾ।
नहीं, मोतारी मेरे जिला से निकले जी, जिस तरह रोपड़ से
ਅੱਛਾ,
ਫੱਟਾ ਬਾਈ ਇਹ ਬੜਾ ਬਣਾਇਆ ਵਾ ਕੁਛ ਸਪੈਸ਼ਲ ਵੀ
नवा शहर निकले ना होशियारपुर से।
ਸ਼ੰਭੂ ਨਾਮ,
ਚੜਨ 'ਚ ਕੋਈ ਦਿੱਕਤ ਨਾ ਆਵੇ।
ਮੱਛੀਆਂ ਦਾ ਕੰਮ ਕਰਦਾ ਤਾ ਉਹ।
ਗੰਨਾ ਵਧੀਆ ਹੈ ਬਾਈ, ਪਚਾਸੀ ਨਾਲ ਦੀ ਵੈਰਾਈਟੀ ਆ, ਪੰਦਰਾਂ ਜ਼ੀਰੋ ਤਿੰਨ। ਥੋੜਾ ਜਿਹਾ ਬੂਟਿਆਂ ਕਰਕੇ ਗਿਰ ਗਿਆ ਤਾਂ ਜ਼ਰੂਰ ਇਹ।
ਚਲਾ ਗਾੜੀ।
ਲੋ ਜੀ,
ਖੁੱਲੇ
ਆਹ ਦੇਖੋ ਬਾਈ ਉਰੇ ਨਜ਼ਾਰਾ। ਆਹ ਇੱਧਰ ਗੰਨਾ ਜੱਗੇ ਨਾਲ ਦਾ ਖੜਾ, ਆਹ ਗੰਨਾ ਨਾਲੇ ਦਲਵੀਰ ਵਾਲਾ ਖੜਾ, ਆਹ ਪਹੀ ਆ।
ਧਾਨ ਵਹੀ ਲੈ ਤੂੰ ਵਹੀਂ ਜੋ ਆ ਗਲਾ।
ਪਹੀ ਦੀ ਥੋੜੀ ਹਾਲਤ ਖਸਤਾ ਬਾਈ, ਥੋੜਾ ਜਿਹਾ ਗੰਨਾ ਆਪਾਂ ਉਹ ਬੜੀ ਪਹੀ ਤੇ ਲਿਆ ਕੇ ਲੱਦਾਂਗੇ, ਜੇ ਉਰੇ ਲੱਦ ਲਿਆ ਸਾਰਾ ਬਾਈ, ਕਿਉਂਕਿ ਮੀਂਹ ਪਿਆ ਵਾ ਇੱਧਰ, ਜੱਗੇ ਨਾਲ ਨੇ ਪਾਣੀ ਵੀ ਲਾਇਆ ਵਾ, ਮਾੜਾ ਵੀ ਟਾਇਰ ਇੱਧਰ ਉੱਧਰ ਹੋ ਗਿਆ, ਕੰਮ ਖਰਾਬ ਆਪਣਾ। ਟਰੈਕਟਰ ਆਪਣੇ ਬਾਈ ਆ ਵੀ ਲਿਆਂਦਾ ਵਾ ਨਾਲ ਅਮਨੇ ਵੀਰੇ, ਇਹ ਆਪਾਂ ਟਰੈਕਟਰ ਲਿਆਏ ਤਾਂ ਥੋੜਾ ਜਿਹਾ ਬਿੰਦਰ ਕਹਿੰਦਾ ਵੀ ਪਹੀ ਥੋੜੀ ਜਿਹੀ ਹੈਗੀ ਗਿੱਲੀ, ਵੀ ਰਸਤਾ ਪੂਰਾ ਏ, ਵੀ ਸੌਕ ਭਰੀ ਆਪਾਂ ਨਾ ਦੂਏ ਤਰ੍ਹਾਂ ਇਹਦੇ ਮਾ ਖੜੀ ਲੱਦ ਕੇ ਸੌਕ ਭਰੀ ਵੀ ਉਹ ਬਾਹਰ ਲੱਦ ਲਾਂਗੇ ਲਿਆ ਕੇ, ਕਿਉਂਕਿ ਆਪਣੇ ਇੱਕ ਵਾਰ ਜੇ ਟਾਇਰ ਇੱਧਰ ਵਿੱਚ ਗਿਰ ਗਿਆ ਜੱਗੇ ਨਾਲ ਖੇਤ ਚ, ਸਿਰੇ ਜਾ ਕੇ ਨਿਕਲਣਾ ਹੀ ਨਹੀਂ ਵੀਰੇ, ਪੁੱਠੀ ਹੋਣ ਦਾ ਡਰ ਰਹਿੰਦਾ ਬਹੁਤ।
ਹਾਂ, ਸਹੀ ਗੱਲ ਆ, ਗਾਹਾਂ ਜਾ ਕੇ ਲੱਦ ਲਿਓ। ਹਾਂ, ਉਹ ਦੂਈ ਪਈ ਪਰ ਮੇਨ ਪੁਲ ਬਾਈ ਮੁੜ ਕੇ ਸਿਰੇ ਜਾ ਕੇ ਨਿਕਲਣਾ ਹੈ। ਹਾਂ, ਉਹੀ ਆ ਨਾ, ਨਾਲੇ ਖੇਤ ਗਿੱਲੇ ਹੁਣ ਪਹੀ।
ਹਾਂ
ਕੱਲ ਤਾਂ ਮੈਂ ਮੈਨੂੰ ਪਤਾ ਚਾਹ ਲੈ ਕੇ ਬਹੁਤ ਔਖਾ ਆਇਆ ਇਹਦੇ ਪਰ ਪਹੀ ਪਰ ਮੈਂ ਮੋਟਰਸਾਈਕਲ ਨਹੀਂ ਚੱਲਦਾ ਇਹਦੇ ਪਰ
ਹਾਂ ਪਹੀ ਗਿੱਲੀ ਆ ਅਮਨੇ, ਸਭ ਤੋਂ ਬੜੀ ਗੱਲ ਪਹੀ ਛੋਟੀ ਆ, ਮਾੜਾ ਜਿਹਾ ਵੀ ਟਾਇਰ ਖਿਸਕਿਆ ਵਿੱਚ ਜਾਣਾ।
ਬਾਈ। ਪਹੀ ਨਾ ਇਹ ਪਤਾ ਕਿੱਦਾਂ ਹੈ?
ਹਾਂ
ਇਹ ਪਹੀ ਸੈਂਟਰ 'ਚ ਉੱਚੀ ਆ, ਐਦਾਂ ਏ, ਠੀਕ ਆ, ਸਾਈਡਾਂ ਨੂੰ ਨੀਵੀਂ ਆ।
ਹਾਂ ਸਾਈਡਾਂ ਨੂੰ ਨੀਵੀਂ ਆ, ਹਾਂ ਸਾਈਡਾਂ ਨੀਵੀਂ ਆ।
ਮੰਨ ਕੇ ਚੱਲ ਇੱਕ ਸਾਈਡ ਤੇ ਟਾਇਰ ਸਲਿੱਪ ਹੋ ਗਿਆ, ਬੱਸ 'ਚ ਜਦ ਥੱਲੇ
ਹਾਂ ਪਰਸੋਂ ਬਾਈ ਇਹਦੀ ਵੀਡੀਓ ਪਾਈ ਤੇ ਬਹੁਤ ਵੀਰਾਂ ਦੇ ਫੋਨ ਆਏ ਬੰਦਿਆਂ ਦੇ, ਮੇਰੇ ਹਿਸਾਬ ਨਾਲ ਬਾਈ ਸੌ ਤੋਂ ਪਲੱਸ ਫੋਨ ਆਇਆ ਆਹ ਟਰੈਕਟਰ ਦੀ ਵੀਡੀਓ ਦੇਖ ਕੇ।
ਹੈ। ਆਪਣਾ ਪਿੰਡ ਸਰਪੰਚ। ਹਾਂ ਹਾਂ,
ਤੇ ਇੱਕ ਦੋ ਵੀਰਾਂ ਨੇ ਦੇਖਣਾ ਨਹੀਂ, ਮੈਂ ਫਿਰ ਵੀਰਾਂ ਨੂੰ ਕਿਹਾ, ਮੈਂ ਕਿਹਾ ਬਾਈ ਵੀ ਇੰਨੇ ਗੰਨਾ ਗੁੰਨਾ ਗੇਰਨਾ, ਪਹਿਲਾਂ ਤਾਂ ਮੇਰੀ ਸਲਾਹ ਤੀ ਵੀ ਆਪੇ ਗੇਰੂੰਗਾ, ਫੇਰ ਚਲੋ ਚਾਚਾ ਜੀ ਕਹਿੰਦਾ ਮੈਂ ਆਪੇ ਗੇਰ ਦੇਣਾ, ਕੋਈ ਚੱਕਰ ਨਹੀਂ, ਤੁਸੀਂ ਰਹਿਣ ਦਿਓ। ਠੀਕ ਹੈ ਜੀ। ਆਹ ਟਰਾਲਾ ਵੀ ਬਾਈ ਆਪਣੇ ਪਿੰਡ ਨਵਾਂ ਹੀ ਆਇਆ, ਇਹ ਪੰਦਰਾਂ ਫੁੱਟ ਟਰਾਲਾ।
ਇਹ ਹੈਗਾ ਜੀ ਬਣਿਆ ਵਾ ਟਰਾਲਾ ਪਲਾਹੇ ਵਾਲਿਆਂ ਦਾ। ਟਾਇਰ ਟੂਰ ਠੀਕ ਹੈ ਇਹਦੇ, ਅੱਧੇ ਕੁ ਟਾਇਰ ਆ। ਪਲਾਹੇ ਵਾਲਿਆਂ ਦਾ ਬਣਿਆ ਵਾ ਟਰਾਲਾ। ਆ ਵੀ ਅਮਨ ਟਰਾਲਾ ਆਪਣੇ ਪਿੰਡ ਨਵਾਂ ਆਇਆ ਬਾਈ।
ਕਿਹੜਾ ਹੈ
ਆਹ ਟਰਾਲਾ ਮੇਡ ਸਿੰਘ ਦਾ ਟਰਾਲਾ ਹੈ।
ਇਹ? ਅੱਛਾ, ਹੁਣ ਲਿਆ।
ਇਹ ਫੁੰਮਣ ਸਿੰਘ ਵਾਲਾ ਦਾ ਬਣਿਆ ਵਾ ਨੂਰ ਮਹਿਲ ਦਾ।
ਅੱਛਾ
ਉਹਨਾਂ ਦਾ ਉਹ ਰੰਗ ਦੂਆ ਹੋਇਆ ਵਾ ਇਹਨੂੰ।
ਹਾਂ, ਵਧੀਆ ਟਰਾਲਾ ਲੱਗ ਰਿਹਾ ਜੀ।
ਹੂੰ ਉਦੋਂ ਟਰੈਕਟਰ ਬੰਦਿਆਂ ਨੇ ਬਹੁਤ ਨੇ ਪਛਾਣ ਲਿਆ ਬਾਈ। ਜਿਹੜਾ ਲੋਕਾਂ ਨੂੰ ਇੰਨੀ ਪਛਾਣ ਹੈ ਆਪਣੇ ਪਿੰਡ ਦੇ ਟਰੈਕਟਰਾਂ ਦੀ, ਬੰਦੇ ਆਵੇ ਨਾਲੇ ਆਪਾਂ ਉਦੋਂ ਦੱਸਿਆ ਨਹੀਂ ਵੀਡੀਓ ਦੇ ਵੀ ਟਰੈਕਟਰ ਜਗਦੀਪ ਵਾਲਾ, ਪਛਾਣ ਕੇ ਲੋਕ ਆ ਜਾਂਦੇ ਵੀ ਟਰੈਕਟਰ ਜਗਦੀਪ ਵਾਲਾ।
ਹੂੰ,
ਜਿਹੜੇ ਲੋਕ ਆਪਣੇ ਪਿੰਡ ਵਾਲਿਆਂ ਨੂੰ ਦੇਖਦੇ ਆ, ਸਾਰੀਆਂ ਚੀਜ਼ਾਂ ਦਾ ਪਤਾ ਵੀ ਕਿਹੜੀ ਚੀਜ਼ ਕਿਹਦੀ ਕਿਹਦੀ ਕਿਹੜੀ ਕਿਹਦੀ ਆ, ਹਨਾ।
ਜਿਹੜੇ ਵੀਡੀਓ ਦੇਖਦੇ ਲਗਾਤਾਰ। ਸਹੀ ਗੱਲ।
ਹੂੰ ਚੱਲੀ ਬਾਈ ਫਿਰ ਆ ਜਾ।
ਚਲੋ ਜੀ ਭਾਈ।
ਉਹ ਬਾਈ ਗੰਨਾ ਆਪਾਂ ਨੇ ਉੱਥੇ ਹੀ ਕਰ ਲਿਆ ਸਾਰਾ ਲੋਡ, ਪਰ ਰਸਤੇ ਦੀ ਦੇਖੋ ਰਸਤਾ ਬਹੁਤ ਛੋਟਾ ਰਿਹਾ ਵਾ। ਪੂਰੀ ਪੂਰੀ ਟਾਇਰ ਆਉਣੇ ਕਿਉਂਕਿ ਇੱਧਰ ਪਾਣੀ ਲੱਗਿਆ ਵਾ ਦੇਖੋ ਬਾਈ ਨਾਲ। ਮਾੜੀ ਜੀ ਜੇ ਟਰਾਲੀ ਇੱਧਰ ਉੱਧਰ ਹੋ ਗਈ ਉੱਥੇ ਹੀ ਉਹ ਡਰ ਰਹਿੰਦਾ, ਕਿਉਂਕਿ ਇੱਥੇ ਗਿੱਲੇ ਜਿਹੇ ਨੇ ਜਦੇ ਦਬ ਜਾਣਾ ਟਰਾਲੀ ਨੇ। ਅਮਨਦੀਪ ਥੋੜਾ ਜਿਹਾ ਰਹਿ ਗਿਆ ਬਾਈ,
ਬਾਹਰ ਲੱਗ ਗਿਆ ਹੁਣ ਤਾਂ, ਹੁਣ ਨਹੀਂ ਤੋਂ ਹੁਣ ਹੁਣ ਤੂੰ ਦਾ ਔਖਾ ਹੁੰਦਾ ਮਾੜਾ ਜਿਹਾ, ਤੂੰ ਦਾ ਔਖਾ ਔਰ ਉਹ ਤੂੰ ਦਾ।
ਸਾਈਡਾਂ ਤੇ ਗਿੱਲਾ ਬਾਈ, ਹੋਰ ਕੁਛ ਨਹੀਂ। ਹੈਂ ਹਾਂ ਤੂੰ ਦਿਖਾਉਂਦਾ।
ਹਾਂ ਹਾਂ ਕਰੀ ਉਹ ਤੂੰ ਤਾਂ ਦਿਖਾ ਕਰ।
ਲੈ ਬਾਈ ਆ ਜਾਓ।
ਹੋਰ ਕੀ ਕੋਈ ਚੱਕਰ ਨਹੀਂ।
ਲੈ ਬਾਈ ਆ ਗਿਆ ਬੜੀ ਪਹੀ ਤੇ
ਉਹਨੇ ਜਗ੍ਹਾ ਬਹੁਤ ਛੱਡੀ ਵੀ ਆ ਨਾਲ ਵਾਲੀ।
ਸਵਾਲ ਤਾਂ ਲਾਏ।
ਉਰੇ ਚੜ ਗਿਆ, ਫੇਰ ਕੋਈ ਟੈਨਸ਼ਨ ਨਹੀਂ ਹੈਗੀ। ਲੋ ਜੀ ਬਾਈ ਚੜ ਗਿਆ ਚੜ ਗਿਆ ਚੜ ਗਿਆ ਚੜ ਗਿਆ। ਲੈ ਬਾਈ ਨਿਕਲਿਆ ਆ
ਡਰਾਈਵਰ ਪੁਰਾਣਾ
ਬਾਈ। ਡਰਾਈਵਰ ਤਾਂ ਪੁਰਾਣਾ ਰਜਾਂਦੇ ਰਹਿਣ ਹੈ, ਡਰਾਈਵਰ ਪੁਰਾਣਾ ਬਾਈ।
ਹੈ ਕਿ ਜੱਗੂ ਡਰਾਈਵਰ ਪੁਰਾਣਾ ਹੈ। ਹੋਰ
ਹਾਂ ਲੋ ਜੀ ਬਾਈ ਗੰਨਾ ਤਾਂ ਬਾਈ ਸੌ ਦੇ ਮੇਰੇ ਹਿਸਾਬ ਨਾਲ ਸੌ ਸੌ ਦੇ ਕਰੀਬ ਹੋਊਗਾ।
ਟਰੈਕਟਰ ਦੇ ਸਾਰੇ ਕੱਢ ਅੱਛਾ, ਮੈਂ ਟਰੈਕਟਰ ਦੇ ਸਾਰੇ ਕੱਢ ਦੇ ਤੁਰੇ ਲੈ ਕੇ।
ਹੈਂ ਟਰੈਕਟਰ ਟਰੈਕਟਰ ਦੀ ਬੱਸ ਹੋ ਗਈ ਬਾਈ। ਅਮਨੇ ਅੱਤੜ ਖਾਤੀ ਉਹਦੇ, ਅੱਤੜ ਅੱਤੜ ਖਾਤੀ ਹੈ।
ਉਹ ਕਾਹਦੀ ਬੱਸ ਹੋ ਗਈ ਸਾਲਾ, ਕਿੰਨਾ ਕਿੰਨਾ ਕੁ ਵਜਣਾ ਅੱਤਣ ਤਾਂ ਹੈਗੀ ਆ, ਜੇ ਖੜ ਜਾਂਦਾ ਫੇਰ ਨਹੀਂ ਤਾਂ ਹਿਲਣਾ।
ਹਾਂ ਅੱਤੜ ਖਾਤੀ ਆ। ਲੋ ਬਾਈ ਮੁੰਡੇ ਕਰਤੇ ਵਿਹਲੇ, ਹੋ ਜਾਣਾ ਸੌ ਦੇ ਉੱਪਰ ਹੋ ਜਾਣਾ ਹੋ ਜਾਣਾ ਹੋ ਜਾਣਾ।
ਸੌ ਹੋ ਜਾਊਗਾ ਹੈ ਜੱਗੂ, ਹੋ ਜਾਊ ਮੇਰੇ ਹਿਸਾਬ ਨਾਲ ਫਿਕਰ ਆ।
ਨਿਕਲ ਗਿਆ ਬਾਈ ਪੂਰਾ ਹੀ ਪੂਰਾ ਨਿਕਲਿਆ।
ਨਿਕਲ ਗਿਆ ਜੀ, ਨਿਕਲ ਗਿਆ।
ਪਹੀ ਦੇਖ ਲਓ ਪੂਰੀ ਪੂਰੀ ਹੈ।
ਹੂੰ,
ਹਾਂਜੀ ਹਾਂਜੀ ਹਾਂਜੀ, ਪੂਰੇ ਪੂਰੇ ਹੈਗਾ।
ਅਸਲ 'ਚ ਇਹ ਭਾਈ ਗੰਨੇ ਵਾਲੀ ਹੈ ਨਹੀਂ।
ਹਾਂਜੀ ਹਾਂਜੀ, ਗੰਨੇ ਵਾਲੀ
ਨਹੀਂ ਹੈਗੀ ਗਿੱਲੇ 'ਚ ਤਾਂ ਸਪੈਸ਼ਲ,
ਹਾਂ
ਪਰ ਹੈ ਨਹੀਂ ਜੀ।
ਗਿੱਲੇ 'ਚ ਤਾਂ ਸਪੈਸ਼ਲ ਹੀ।
ਇੰਨੀ ਇੰਨੀ ਜਗ੍ਹਾ ਫਟ ਗਿਆ ਜੀ ਉਧਰ।
ਹੂੰ, ਆ ਫਿਰ ਹੁਣ
ਹਾਂ ਲੈ
ਫਿਰ ਆ ਗਿਆ ਜੀ।
ਗਿੱਲੀ ਆ ਭਾਈ।
ਖੋਲਦੀ ਪਈ ਗਿੱਲੀ ਪਈ। ਤੇ ਲੋ ਬਾਈ ਟਰਾਲੀ ਲੈ ਕੇ ਭੇਜਤਾ ਮਿਲ ਨੂੰ ਬਾਈ ਆਪਾਂ ਨੇ। ਤੇ ਇੱਧਰ ਮੀਂਹ ਦੇਖੋ ਬਾਈ, ਆ ਘਰ ਦੇ ਪਿੱਛੇ ਵਾਲਾ ਖੇਤ ਆ, ਪਾਣੀ ਦੇ ਲੋ ਕਿਹੜੇ ਹਿਸਾਬ ਨਾਲ ਖੜਾ ਹੈ। ਮੀਂਹ ਤਾਂ ਵੈਸੇ ਕੱਲ ਦਾ ਪਿਆ ਹੋਇਆ ਦੁਪਹਿਰ ਦਾ, ਪਰ ਆ ਬਾਈ ਜ਼ਮੀਨ ਆ ਜਿਹੜੀ ਡਾਕਰ ਹੈ ਸਾਡੀ ਉੱਧਰ, ਜਿਹੜੀ ਉਹ ਜ਼ਮੀਨ ਆ ਜ਼ਮੀਨ ਦਾ ਬਹੁਤ ਫਰਕ ਹੈ। ਇਹਦੇ ਵਿੱਚ ਸਮਝ ਲਓ ਵੀ ਪਾਣੀ ਚਾਰ ਪੰਜ ਦਿਨ ਬਾਅਦ ਹੌਲੀ ਹੌਲੀ ਖਾਂਦੀ ਹੈ, ਥੱਲੇ ਜਮਾਂ ਹੀ ਨਾ ਡਾਕਰ ਆ, ਸਮਝ ਵੀ ਪਾਣੀ ਅੱਗੇ ਜ਼ਮੀਨ ਗਾਂ ਖਿੱਚਦੀ ਘੱਟ ਹੈ। ਇਹ ਵੀ ਇਹਦੇ ਵਿੱਚ ਦੋ ਵਾਰ ਪਹਿਲਾਂ ਕਣਕ ਲਾਈ, ਜਵੀ ਲਾਈ, ਦੋਹੇ ਵਾਰ ਖਰਾਬ ਹੋ ਗਈ। ਹੁਣ ਇਹਦੇ ਵਿੱਚ ਤਾਂ ਮੰਨ ਵੀ ਇੰਨੇ ਏਰੀਏ 'ਚ ਜ਼ਿਆਦਾ ਬਾਜਰਾ ਜਾਂ ਗੰਨਾ ਗੁੰਨਾ ਲਾ ਦਾਂਗੇ।
ਵੀ ਨਾਲੇ ਦਾ ਖੇਤ ਬਦਲ ਜੂਗਾ। ਤੇ ਜੇ ਇਹਦੇ ਕੋਈ ਮਿੱਟੀ ਮੁੱਟੀ ਮਿਲ ਗਈ ਆਪਾਂ ਨੂੰ ਕਿਤੇ, ਤੇ ਫਿਰ ਚ ਮਿੱਟੀ ਵੀ ਕਰਾ ਲੈਣੀ ਆਪਾਂ ਨੇ, ਕਿਉਂਕਿ ਬਾਈ ਆਹ ਸਾਰਾ ਏਰੀਆ ਜਿੰਨਾ ਵੀ ਇਹ ਸਾਰਾ ਏਰੀਆ ਸੇਮ ਵਾਲਾ, ਪਾਣੀ ਜ਼ਿਆਦਾ ਪਾਣੀ ਮੀਂਹ ਆਉਂਦਾ ਉਹਨਾਂ ਨੂੰ ਪਾਣੀ ਬਹੁਤ ਜਾਂਦਾ। ਤੇ ਠੀਕ ਹੈ ਜੀ ਬਾਈ, ਅੱਜ ਦੀ ਵੀਡੀਓ ਵਿੱਚ ਇੰਨਾ ਹੀ ਸੀ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਜੇ ਕਿਸੇ ਨੇ ਵੀ ਵੀਰ ਨੇ ਟਰੈਕਟਰ ਖਰੀਦਣ, ਕੋਈ ਵੇਚਣਾ ਜਾਂ ਲੈਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਤੇ ਆਪਣੇ ਕੋਲ ਫਿਲਹਾਲ ਬਾਈ ਕੋਈ ਟਰੈਕਟਰ ਆਇਆ ਨਹੀਂ ਹੈਗਾ, ਉਹੀ ਜਿਹੜੇ ਪੁਰਾਣੇ ਟਰੈਕਟਰ ਉਹੀ ਖੜੇ ਨੇ। ਇੱਕ ਤਾਂ ਆਪਣੇ ਕੋਲ ਅਰਜਨ ਆਇਆ ਵਾ ਉੱਨੀ ਮਾਡਲ ਸੋਨਾਲੀਕਾ, ਤੇ ਇਹ ਤੋਂ ਇਲਾਵਾ ਮੈਸੀ, ਠੀਕ ਹੈ ਜੀ। ਤੇ ਬਾਕੀ ਜੇ ਕੋਈ ਹੋਰ ਆਇਆ ਆਪਾਂ ਤੁਹਾਨੂੰ ਦੱਸਾਂਗੇ ਵੀਡੀਓ ਬਣਾ ਕੇ ਸਪੈਸ਼ਲ। ਤੇ ਬਾਕੀ ਜੇ ਕਿਸੇ ਵੀ ਵੀਰ ਨੇ ਟਰੈਕਟਰ ਵੇਚਣਾ ਹੁੰਦਾ ਤਾਂ ਉਹ ਵੀ ਬਾਈ ਆਪਣੇ ਨਾਲ ਜ਼ਰੂਰ ਕੰਟੈਕਟ ਕਰਿਆ ਕਰੋ ਜੀ। ਕਈ ਵੀਰਾਂ ਦੀ ਫੋਟੋ ਆਉਂਦੀਆਂ ਵੀ ਬਹੁਤ, ਵੀਰ ਡੇਲੀ ਫੋਟੋਆਂ ਵੀ ਸੈਂਡ ਕਰਦੇ ਨੇ ਬਾਈ, ਠੀਕ ਹੈ ਜੀ। ਤੇ ਜਿਹੜਾ ਆਪਾਂ ਨੂੰ ਲੱਗਦਾ ਵੀ ਆਪਣੇ ਲੈਣ ਦਾ ਹੈਗਾ, ਉਹ ਉੱਥੇ ਆਪਾਂ ਟਰੈਕਟਰ ਦੇਖਣ ਜਾਂਦੇ ਵੀ, ਇਹੋ ਜਿਹੀ ਗੱਲ ਨਹੀਂ ਵੀ ਆਪਾਂ ਨਹੀਂ ਜਾਂਦੇ। ਜਿਹੜਾ ਆਪਣੇ ਲੈਣ ਦਾ ਹੁੰਦਾ ਮਤਲਬ ਤਾਂ ਆਪਾਂ ਨੂੰ ਪਤਾ ਹੈ, ਠੀਕ ਹੈ ਜੀ, ਉਹ ਆਪਾਂ ਉਹ ਵੀਰ ਨਾਲ ਪੂਰੀ ਗੱਲਬਾਤ ਕਰਕੇ ਉਹਨਾਂ ਨਾਲ ਸੌਦਾ ਵੀ ਕਰਦੇ ਹਾਂ ਟਰੈਕਟਰਾਂ ਦਾ ਜੀ, ਠੀਕ ਹੈ ਜੀ। ਤੇ ਚਲੋ ਠੀਕ ਹੈ ਜੀ, ਵਲੌਗ ਦੇ ਵਿੱਚ ਇੰਨਾ ਹੀ ਜੀ। ਜੇ ਵਧੀਆ ਲੱਗਦੀ ਹੈ ਤਾਂ ਲਾਈਕ ਕਰਦਿਆ ਕਰੋ ਤੇ YouTube channel ਨੂੰ ਕਰਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਸਾਰਿਆਂ ਦਾ ਧੰਨਵਾਦ ਜੀ।